ਵੈਸੇ ਗਾਣਿਆਂ ਤੋਂ ਯਾਦ ਆਇਆ, ਇੱਕ ਗਾਣਾ ਜਿਹੜਾ ਕਿਸੇ ਨੂੰ ਐਕਸਪੈਕਟਡ ਨਹੀਂ ਹੋਏਗਾ ਤੁਹਾਡੀ ਪਲੇਲਿਸਟ ਹੋਏਗਾ। ਸਰ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ।
ਮੇਰਾ ਕੁਲਦੀਪ ਮਾਣਕ ਸਾਹਿਬ ਦਾ ਇੱਕ ਬੜਾ ਫੇਵਰੇਟ ਗਾਣਾ ਹੈ, ਸਾਧਣੀ, ਮੇਰਾ ਬੜਾ ਫੇਵਰੇਟ ਹੈ ਭਾਈ।
ਹੋ ਜੇ ਸਾਧਨੀ ਨਾ ਨਾ ਨਾ
ਸਾਧਣੀ ਦੇ ਸਦਾ ਦੇ
ਚੱਲਣੀ।
ਬਣ ਕੇ ਤੂੰ ਵੇਖ ਸਾਧਣੀ।
ਕੀ ਬਾਤ। ਤੇ ਐਮੀ ਭਾਜੀ, ਤੁਹਾਡੀ ਪਲੇਲਿਸਟ 'ਚ ਐਸਾ ਗਾਣਾ ਜਿਹੜਾ ਕਿਸੇ ਨੂੰ ਪਤਾ ਨਹੀਂ ਹੋਏਗਾ ਕਿ ਇਹ ਵੀ ਹੋ ਸਕਦਾ ਹੈ।
ਯਾਰ ਐਜ਼ ਸੱਚ ਨਹੀਂ, ਮੈਂ ਤਾਂ ਵੇਖੋ ਜਿਵੇਂ ਦੁਨੀਆ ਚੱਲਦੀ ਹੈ ਮੈਂ ਤਾਂ ਉਵੇਂ ਚੱਲਦਾ ਹਾਂ ਦੁਨੀਆ ਦੇ ਹਿਸਾਬ ਨਾਲ, ਜੋ ਦੁਨੀਆ ਦੇ ਚੱਲ ਰਹੇ ਨੇ ਗਾਣੇ। ਹੁਣ ਅੱਜ ਕੱਲ੍ਹ ਮੈਂ ਇੱਕ ਸਾਬੀ ਭਿੰਡਰ ਦਾ ਗਾਣਾ ਬਹੁਤ ਗੁਣਗੁਣਾ ਰਿਹਾ ਸੀ ਕੱਲ੍ਹ ਦਾ ਇੱਥੇ, ਉਹ ਜਿਹੜਾ ਨਵਾਂ ਚੱਲ ਰਿਹਾ ਜੱਟਾਂ ਵਾਲਾ ਗਾਣਾ ਕੱਲ੍ਹ ਨਹੀਂ ਸੁਣਾ ਰਿਹਾ ਅੱਜ ਵੀ। ਇੱਕ ਸਾਬੀ ਭਿੰਡਰ ਵੀਰ ਦਾ ਨਾ ਭਰਾ ਆਪਣਾ ਵੱਡਾ, ਅਤੇ ਉਹ ਵੀਰ ਦਾ ਗਾਣਾ ਚੱਲੀ ਜਾਂਦਾ ਨਵਾਂ ਜੱਟਾਂ ਵਾਲਾ, ਅਤੇ ਉਹ ਇੱਕ ਗਾਣਾ ਮੈਨੂੰ ਜੱਟਾ ਵਰਡ ਕਰਕੇ ਸ਼ੁਰੂ ਹੁੰਦਾ ਉਹ, ਅਤੇ ਉਹ ਮੈਂ ਐਕਚੁਅਲੀ ਦੇਖ ਲਿਆ, ਉਹ ਆਪਣਾ ਖੁਸ਼ੀ ਦੁੱਗਾ ਵਾਲਾ ਮੇਰਾ ਭਰਾ ਆ, ਅਤੇ ਮਤਲਬ ਬਹੁਤ ਹੀ ਪਿਆਰਾ ਸੱਜਣ ਆ ਸਾਡਾ, ਅਤੇ ਉਹ ਉਹਨਾਂ ਦੇ ਟੂਰਨਾਮੈਂਟ ਚੱਲਦੇ ਆ, ਇੰਗਲੈਂਡ ਕਬੱਡੀ ਖੇਡਦੇ ਆ ਉਹ, ਅਤੇ ਉਹਨੇ ਕੋਈ ਜੱਫਾ ਲਾਇਆ ਅਤੇ ਉਹਦੇ 'ਤੇ ਗਾਣਾ ਚੱਲੀ ਜਾਂਦਾ ਸੀਗਾ ਪਿੱਛੇ।
ਜੀ ਜੀ, ਕੀ ਬਾਤ ਹੈ।
ਹੁਣ ਆ ਜਾਣਾ ਮੇਰੇ ਇੱਕ ਅੱਧਾ ਮਿੰਟ ਗਾਉਂਦੇ ਗਾਉਂਦੇ, ਮੈਂ ਜਦੋਂ ਆ ਗਿਆ ਮੇਰੇ ਚੇਤੇ ਮੈਂ ਤੁਹਾਨੂੰ ਗਾ ਕੇ ਦੱਸਦਾ ਮਾੜਾ ਲਾਈਨ ਇੱਕ ਉਹਦੀ।
ਡਨ ਭਾਜੀ। ਤੇ ਨਿਮਰਤ, ਤੁਹਾਡੀ ਪਲੇਲਿਸਟ 'ਚ ਐਸਾ ਕੋਈ ਗਾਣਾ ਜਿਹੜਾ ਕੋਈ ਇਮੇਜਿਨ ਨਹੀਂ ਕਰ ਸਕਦਾ ਹੈ ਕਿ ਇਹ ਤੁਹਾਡੀ।
ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖਿਆ, ਆਹ ਗਾਣਾ, ਆਹ ਗਾਣਾ, ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖ, ਮੈਨੂੰ ਬਹੁਤ ਘੈਂਟ ਲੱਗਿਆ ਗਾਣਾ ਇਹ ਐਕਚੁਅਲੀ।
ਆ ਸਵੇਰ ਦੇ ਲੱਗੇ ਹੋ ਗਾਣ ਬਾਈ, ਸਵੇਰ ਦੇ।
ਨਿਮਰਤ ਦੀ ਪਲੇਲਿਸਟ ਦਾ ਮੈਂ ਦੱਸਾਂ?
ਕਿਹੜਾ? ਕਿਹੜੇ ਵਾਲਾ ਦੱਸੋ?
ਦੱਸੋ ਦੱਸੋ।
ਮੇਘ ਮੇਰੇ ਇਹ ਲੱਕੀ ਲਿਪਸ ਆਏ ਹਾਏ।
ਐ ਚਾਦਰ ਕੱਢਦੀ ਨੀ, ਕੁਲਦੀਪ ਮਾਣਕ ਸਾਹਿਬ ਦਾ।
ਕਿਹੜਾ? ਥੋੜਾ ਗਾ ਕੇ ਸੁਣਾ ਦਿਓ।
ਨਹੀਂ ਮੈਂ ਚਾਦਰ ਕੱਢਦੀ ਨੀ, ਨਾ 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 ਨਾ।
ਕੀ ਬਾਤ ਹੈ, ਕੀ। ਤੇ ਤੁਹਾਡਾ?
ਮੇਰਾ ਕੋਈ ਅਨਐਕਸਪੈਕਟਡ ਨਹੀਂ ਹੋਣਾ ਮੇਰੇ ਤਾਂ।
ਇੱਕ ਮੈਂ ਉਹ ਵੀ ਸਫਾਰੀ ਵੇ ਮੈਂ ਨਹੀਂ ਆਉਣਾ। ਉਹ ਬਸ।
ਓਹ, ਕੀ ਬਾਤ ਹੈ। ਤੇ ਨਾ ਬਿਲਕੁਲ, ਸਫਾਰੀ ਕਿਆ, ਹੁਣ ਤਾਂ ਸਾਰੀਆਂ ਗੱਡੀਆਂ ਤੁਹਾਡੇ ਝੋਲੇ ਪੈ ਰਹੀਆਂ ਨੇ।
ਜੇ ਨਾ ਆਇਆ ਲੈਂਡ ਸਫਾਰੀ ਤੇ ਨਹੀਂ, ਉਧਰ ਤਾਂ ਪੁੱਛੋ ਪੁੱਛੋ ਪੁੱਛੋ।
ਮੇਰਾ ਕੋਈ ਅਨਐਕਸਪੈਕਟਡ ਹੋਣਾ
ਉਧਰ ਤੋਂ ਪੁੱਛੋ।
ਦੱਸਤਾ ਤੂੰ ਮੈਂ ਅੱਜ
ਹੀ ਨਹੀਂ। ਮੇਰਾ, ਹਾਂ, ਮੇਰਾ ਸ਼ਾਇਦ ਆ ਇੱਕ ਅਨਐਕਸਪੈਕਟਡ ਹੋਏ ਕਿ ਹੋਸ਼ ਵਾਲੋਂ ਕੋ ਖਬਰ ਕਿਆ, ਉਹ ਮੇਰਾ ਫੇਵਰੇਟ Song ਹੈ ਸਰਫਰੋਸ਼ ਤੋਂ, ਹੋਸ਼ ਵਾਲੋਂ ਕੋ ਖਬਰ ਕਿਆ।
ਹਾਂ, ਕਿਹੜਾ? ਹੋਸ਼ ਵਾਲੋ ਕੋ ਖਬਰ ਕਿਆ ਬੇਖੁਦੀ ਕਿਆ ਚੀਜ਼ ਹੈ।
I love that song.
ਵੈਸੇ ਗਾਣਿਆਂ ਤੋਂ ਯਾਦ ਆਇਆ, ਇੱਕ ਗਾਣਾ ਜਿਹੜਾ ਕਿਸੇ ਨੂੰ ਐਕਸਪੈਕਟਡ ਨਹੀਂ ਹੋਏਗਾ ਤੁਹਾਡੀ ਪਲੇਲਿਸਟ ਹੋਏਗਾ। ਸਰ, ਤੁਹਾਡੇ ਤੋਂ ਸ਼ੁਰੂ ਕਰਦੇ ਹਾਂ।
ਮੇਰਾ ਕੁਲਦੀਪ ਮਾਣਕ ਸਾਹਿਬ ਦਾ ਇੱਕ ਬੜਾ ਫੇਵਰੇਟ ਗਾਣਾ ਹੈ, ਸਾਧਣੀ, ਮੇਰਾ ਬੜਾ ਫੇਵਰੇਟ ਹੈ ਭਾਈ।
ਹੋ ਜੇ ਸਾਧਨੀ ਨਾ ਨਾ ਨਾ
ਸਾਧਣੀ ਦੇ ਸਦਾ ਦੇ
ਚੱਲਣੀ।
ਬਣ ਕੇ ਤੂੰ ਵੇਖ ਸਾਧਣੀ।
ਕੀ ਬਾਤ। ਤੇ ਐਮੀ ਭਾਜੀ, ਤੁਹਾਡੀ ਪਲੇਲਿਸਟ 'ਚ ਐਸਾ ਗਾਣਾ ਜਿਹੜਾ ਕਿਸੇ ਨੂੰ ਪਤਾ ਨਹੀਂ ਹੋਏਗਾ ਕਿ ਇਹ ਵੀ ਹੋ ਸਕਦਾ ਹੈ।
ਯਾਰ ਐਜ਼ ਸੱਚ ਨਹੀਂ, ਮੈਂ ਤਾਂ ਵੇਖੋ ਜਿਵੇਂ ਦੁਨੀਆ ਚੱਲਦੀ ਹੈ ਮੈਂ ਤਾਂ ਉਵੇਂ ਚੱਲਦਾ ਹਾਂ ਦੁਨੀਆ ਦੇ ਹਿਸਾਬ ਨਾਲ, ਜੋ ਦੁਨੀਆ ਦੇ ਚੱਲ ਰਹੇ ਨੇ ਗਾਣੇ। ਹੁਣ ਅੱਜ ਕੱਲ੍ਹ ਮੈਂ ਇੱਕ ਸਾਬੀ ਭਿੰਡਰ ਦਾ ਗਾਣਾ ਬਹੁਤ ਗੁਣਗੁਣਾ ਰਿਹਾ ਸੀ ਕੱਲ੍ਹ ਦਾ ਇੱਥੇ, ਉਹ ਜਿਹੜਾ ਨਵਾਂ ਚੱਲ ਰਿਹਾ ਜੱਟਾਂ ਵਾਲਾ ਗਾਣਾ ਕੱਲ੍ਹ ਨਹੀਂ ਸੁਣਾ ਰਿਹਾ ਅੱਜ ਵੀ। ਇੱਕ ਸਾਬੀ ਭਿੰਡਰ ਵੀਰ ਦਾ ਨਾ ਭਰਾ ਆਪਣਾ ਵੱਡਾ, ਅਤੇ ਉਹ ਵੀਰ ਦਾ ਗਾਣਾ ਚੱਲੀ ਜਾਂਦਾ ਨਵਾਂ ਜੱਟਾਂ ਵਾਲਾ, ਤੇ ਉਹ ਇੱਕ ਗਾਣਾ ਮੈਨੂੰ ਜੱਟਾ ਵਰਡ ਕਰਕੇ ਸ਼ੁਰੂ ਹੁੰਦਾ ਉਹ, ਤੇ ਉਹ ਮੈਂ ਐਕਚੁਅਲੀ ਦੇਖ ਲਿਆ, ਉਹ ਆਪਣਾ ਖੁਸ਼ੀ ਦੁੱਗਾ ਵਾਲਾ ਮੇਰਾ ਭਰਾ ਆ ਤੇ ਮਤਲਬ ਬਹੁਤ ਹੀ ਪਿਆਰਾ ਸੱਜਣ ਆ ਸਾਡਾ, ਤੇ ਉਹ ਉਹਨਾਂ ਦੇ ਟੂਰਨਾਮੈਂਟ ਚੱਲਦੇ ਆ, ਇੰਗਲੈਂਡ ਕਬੱਡੀ ਖੇਡਦੇ ਆ ਉਹ, ਤੇ ਉਹਨੇ ਕੋਈ ਜੱਫਾ ਲਾਇਆ ਤੇ ਉਹਦੇ ਤੇ ਗਾਣਾ ਚੱਲੀ ਜਾਂਦਾ ਸੀਗਾ ਪਿੱਛੇ।
ਜੀ ਜੀ, ਕੀ ਬਾਤ ਹੈ।
ਹੁਣ ਆ ਜਾਣਾ ਮੇਰੇ ਇੱਕ ਅੱਧਾ ਮਿੰਟ ਗਾਉਂਦੇ ਗਾਉਂਦੇ, ਮੈਂ ਜਦੋਂ ਆ ਗਿਆ ਮੇਰੇ ਚੇਤੇ ਮੈਂ ਤੁਹਾਨੂੰ ਗਾ ਕੇ ਦੱਸਦਾ ਮਾੜਾ ਲਾਈਨ ਇੱਕ ਉਹਦੀ।
ਡਨ ਭਾਜੀ। ਤੇ ਨਿਮਰਤ, ਤੁਹਾਡੀ ਪਲੇਲਿਸਟ 'ਚ ਐਸਾ ਕੋਈ ਗਾਣਾ ਜਿਹੜਾ ਕੋਈ ਇਮੇਜਿਨ ਨਹੀਂ ਕਰ ਸਕਦਾ ਹੈ ਕਿ ਇਹ ਤੁਹਾਡਾ?
ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖਿਆ, ਆਹ ਗਾਣਾ, ਆਹ ਗਾਣਾ, ਕੁਝ ਨਹੀਂ ਦੇਖਿਆ ਹਾਣ ਦੀ ਇਹ ਜੇ ਜੱਟ ਨਹੀਂ ਦੇਖ, ਮੈਨੂੰ ਬਹੁਤ ਘੈਂਟ ਲੱਗਿਆ ਗਾਣਾ ਐਕਚੁਅਲੀ।
ਆ ਸਵੇਰ ਦੇ ਲੱਗੇ ਹੋ ਗਾਣ ਬਾਈ, ਸਵੇਰ ਦੇ।
ਨਿਮਰਤ ਦੀ ਪਲੇਲਿਸਟ ਦਾ ਮੈਂ ਦੱਸਾਂ?
ਕਿਹੜਾ? ਕਿਹੜੇ ਵਾਲਾ ਦੱਸੋ?
ਦੱਸੋ ਦੱਸੋ।
ਮੇਘ ਮੇਰੇ ਇਹ ਲੱਕੀ ਲਿਪਸ ਆਏ ਹਾਏ।
ਐ ਚਾਦਰ ਕੱਢਦੀ ਨੀ, ਕੁਲਦੀਪ ਮਾਣਕ ਸਾਹਿਬ ਦਾ।
ਕਿਹੜਾ? ਥੋੜਾ ਗਾ ਕੇ ਸੁਣਾ ਦਿਓ।
ਨਹੀਂ ਮੈਂ ਚਾਦਰ ਕੱਢਦੀ ਨੀ, ਨਾ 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 ਨਾ।
ਕੀ ਬਾਤ ਹੈ, ਕੀ। ਤੇ ਤੁਹਾਡਾ?
ਮੇਰਾ ਕੋਈ ਅਨਐਕਸਪੈਕਟਡ ਨਹੀਂ ਹੋਣਾ ਮੇਰੇ ਤਾਂ।
ਇੱਕ ਮੈਂ ਉਹ ਵੀ ਸਫਾਰੀ ਵੇ ਮੈਂ ਨਹੀਂ ਆਉਣਾ। ਉਹ ਬਸ।
ਓਹ, ਕੀ ਬਾਤ ਹੈ। ਤੇ ਨਾ ਬਿਲਕੁਲ, ਸਫਾਰੀ ਕਿਆ, ਹੁਣ ਤਾਂ ਸਾਰੀਆਂ ਗੱਡੀਆਂ ਤੁਹਾਡੇ ਝੋਲੇ ਪੈ ਰਹੀਆਂ ਨੇ।
ਜੇ ਨਾ ਆਇਆ ਲੈਂਡ ਸਫਾਰੀ ਤੇ ਨਹੀਂ, ਉਧਰ ਤਾਂ ਪੁੱਛੋ, ਪੁੱਛੋ, ਪੁੱਛੋ।
ਮੇਰਾ ਕੋਈ ਅਨਐਕਸਪੈਕਟਡ ਹੋਣਾ
ਉਧਰ ਤੋਂ ਪੁੱਛੋ।
ਦੱਸਤਾ ਤੂੰ ਨਾ ਅੱਜ ਅੱਜ
ਹੀ ਨਹੀਂ। ਮੇਰਾ, ਹਾਂ, ਮੇਰਾ ਸ਼ਾਇਦ ਆ ਇੱਕ ਅਨਐਕਸਪੈਕਟਡ ਹੋਏ ਕਿ ਹੋਸ਼ ਵਾਲੋਂ ਕੋ ਖਬਰ ਕਿਆ, ਉਹ ਮੇਰਾ ਫੇਵਰੇਟ Song ਹੈ ਸਰਫਰੋਸ਼ ਤੋਂ, ਹੋਸ਼ ਵਾਲੋਂ ਕੋ ਖਬਰ ਕਿਆ।
ਹਾਂ, ਕਿਹੜਾ? ਹੋਸ਼ ਵਾਲੋਂ ਕੋ ਖਬਰ ਕਿਆ ਬੇਖੁਦੀ ਕਿਆ ਚੀਜ਼ ਹੈ।
I love that song.